ਇਸ ਸਮੇਂ ਪੰਥਕ ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਹੈ। ਇੱਕ ਪਾਸੇ ਅਕਾਲੀ ਦਲ ਤੇ ਦੂਜੇ ਪਾਸੇ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਉਧਰ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ gianiraghbir singh ਦਾ ਅਸਤੀਫੇ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ ਹੈ। ਗਿਆਨੀ ਰਘਬੀਰ ਸਿੰਘ ਨੇ ਇੱਕ ਵਾਰ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖੀ ਹਰਜਿੰਦਰ ਸਿੰਘ ਧਾਮੀ ਨੂੰ ਆਪਣਾ ਅਸਤੀਫਾ ਲੈਣ ਲਈ ਕਿਹਾ ਹੈ। ਉਹਨਾਂ ਸਪਸ਼ਟ ਕੀਤਾ ਹੈ ਕਿ ਪ੍ਰਧਾਨ ਧਾਮੀ ਨੂੰ ਮਿਲੇ ਸਨ, ਪਰ ਉਸ ਦੌਰਾਨ ਅਸਤੀਫੇ ਬਾਰੇ ਕੋਈ ਚਰਚਾ ਨਹੀਂ ਹੋਈ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ ਬਣਾਈ ਗਈ ਸੱਤ ਮੈਂਬਰੀ ਕਮੇਟੀ ਦੇ ਵਿੱਚ ਹੁਣ ਤੱਕ ਸਿਰਫ ਧਾਮੀ ਦਾ ਅਸਤੀਫਾ ਹੀ ਪ੍ਰਾਪਤ ਹੋਇਆ ਹੈ, ਜਦਕਿ ਬਡੂੰਗਰ ਦਾ ਅਸਤੀਫਾ ਅਜੇ ਤੱਕ ਪ੍ਰਾਪਤ ਨਹੀਂ ਹੋਇਆ। ਉਹਨਾਂ ਕਿਹਾ ਕਿ ਜੇ ਇਹ ਦੋਵੇਂ ਇਸ ਕਮੇਟੀ ਦਾ ਹਿੱਸਾ ਨਹੀਂ ਰਹਿੰਦੇ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਹੋਰ ਸਿੱਖ ਸੰਗਤਾਂ ਨਾਲ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਜਾਵੇਗੀ ਅਤੇ ਇੱਕ ਨਵਾਂ ਕੋਆਰਡੀਨੇਟਰ ਨਿਯੁਕਤ ਕੀਤਾ ਜਾਵੇਗਾ। ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਇੱਕ ਮਹੱਤਵਪੂਰਨ ਮੀਟਿੰਗ ਹੋਵੇਗੀ, ਜਿਸ ਦੇ ਵਿੱਚ ਕਈ ਵੱਡੇ ਫੈਸਲੇ ਲਏ ਜਾ ਸਕਦੇ ਨੇ। ਧਾਮੀ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਨੂੰ ਆਪਣਾ ਅਸਤੀਫਾ ਵਾਪਸ ਲੈਣ ਲਈ ਕਿਹਾ ਗਿਆ ਹੈ, ਪਰ ਅਜੇ ਇਸ ਬਾਰੇ ਕੋਈ ਵੀ ਅੰਤਰਿਮ ਫੈਸਲਾ ਨਹੀਂ ਹੋਇਆ। ਇਸ ਦੇ ਨਾਲ ਹੀ ਜਦੋਂ ਗਿਆਨੀ ਰਘਬੀਰ ਸਿੰਘ ਦੇ ਅਸਤੀਫੇ ਬਾਰੇ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਜੇ ਉਹਨਾਂ ਨੂੰ ਜਥੇਦਾਰ ਅਹੁਦੇ ਤੋਂ ਹਟਾ ਦਿੱਤਾ ਜਾਵੇਗਾ ਤਾਂ ਉਹ ਇਸ ਲਈ ਪਹਿਲਾਂ ਹੀ ਤਿਆਰ ਨੇ। ਜੇ ਹਟਾਇਆ ਗਿਆ ਤਾਂ ਕੱਪੜੇ ਬੈਗ ਦੇ ਵਿੱਚ ਪੈਕ ਨੇ, ਗੁਰਦੁਆਰਾ ਦੇ ਆਦੇਸ਼ ਤੇ ਪਾਲਣਾ ਕਰਾਂਗਾ। ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਿਲੇ ਸਨ। ਇਹ ਇੱਕ ਪਰਿਵਾਰਕ ਮੁਲਾਕਾਤ ਸੀ, ਪਰ ਇਸ ਦੌਰਾਨ ਅਸਤੀਫੇ ਬਾਰੇ ਕੋਈ ਵੀ ਚਰਚਾ ਨਹੀਂ ਹੋਈ। ਜ਼ਿਕਰਯੋਗ ਹੈ ਕਿ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਤੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵਿਚਕਾਰ ਲਗਾਤਾਰ ਟਕਰਾਅ ਦੇਖਣ ਨੂੰ ਮਿਲ ਰਿਹਾ ਹੈ। ਗਿਆਨੀ ਹਰਪ੍ਰੀਤ ਸਿੰਘ ਲਗਾਤਾਰ ਸ਼੍ਰੋਮਣੀ ਕਮੇਟੀ ਅਤੇ ਅਕਾਲੀ ਦਲ ਖਿਲਾਫ ਤਿੱਖੇ ਬਿਆਨ ਕਰ ਰਹੇ ਨੇ, ਜਦਕਿ ਅਕਾਲੀ ਦਲ ਦੀ ਵੀ ਆਲੋਚਨਾ ਕੀਤੀ ਜਾ ਰਹੀ ਹੈ। ਇਸ ਵਿਵਾਦ ਦੇ ਵਿੱਚ ਇੱਕ ਨਵਾਂ ਮੋੜ ਆਉਂਦਿਆਂ ਜਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦਿੱਤਾ ਤਾਂ ਸੱਤ ਮੈਂਬਰੀ ਕਮੇਟੀ ਤੋਂ ਵੀ ਅਸਤੀਫਾ ਦੇਣ ਦਾ ਫੈਸਲਾ ਕੀਤਾ। ਉਧਰ ਹੁਣ ਗਿਆਨੀ ਰਘਬੀਰ ਸਿੰਘ ਨੇ ਵੀ ਸੰਕੇਤ ਦਿੱਤਾ ਹੈ ਕਿ ਜੇ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਜਾਂਦਾ ਹੈ ਤਾਂ ਉਹ ਬਿਨਾਂ ਕਿਸੇ ਵਿਰੋਧ ਦੇ ਇਸ ਫੈਸਲੇ ਨੂੰ ਸਵੀਕਾਰ ਕਰਨਗੇ।
ਕੱਲ ਹੁਸ਼ਿਆਰਪੁਰ ਅਸੀਂ ਇੱਕ ਪਰਿਵਾਰਕ ਮਿਲਣੀ ਤੇ ਉਹਨਾਂ ਨੂੰ ਵਧਾਈ ਦੇਣ ਵਾਸਤੇ ਗਏ ਸੀ ਔਰ ਉਹਨਾਂ ਨੇ ਅਹ, ਉਹਨਾਂ ਦੇ ਘਰ ਗੁਰੂ ਸਾਹਿਬ ਨੇ ਕੋਰਟ ਤੇ ਦਾਤ ਬਖਸ਼ਿਸ਼ ਕੀਤੀ ਹੈ ਔਰ ਇਸ ਵਿਸ਼ੇ ਤੇ ਵੀ ਗੱਲ ਕੀਤੀ ਹੈ। ਉਹਨਾਂ ਨੂੰ ਕਿਹਾ ਹੀ ਹੈ ਕਿ ਤੁਸੀਂ ਅਹ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦੀ ਸੇਵਾ ਹੈ, ਉਹ ਤੁਸੀਂ ਆ ਕੇ ਸੰਭਾਲੋ, ਕਿਉਂਕਿ ਐਸੇ ਗੁਰਸਿੱਖਾਂ ਦੀ ਨੇਕ ਇਨਸਾਨ, ਇਮਾਨਦਾਰ, ਚੰਗੀ ਦਿੱਖ ਵਾਲਿਆਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਪੰਥ ਨੂੰ ਬਹੁਤ ਜ਼ਰੂਰਤ ਹੈ।
ਉਹਨਾਂ ਨੇ ਪ੍ਰਧਾਨ ਦੇ ਨਾਲ ਨਾਲ ਸੱਤ ਮੈਂਬਰੀ ਕਮੇਟੀ ਤੋਂ ਵੀ ਅਸਤੀਫਾ ਦਿੱਤਾ, ਦੋ ਮੈਂਬਰ ਅਸਤੀਫਾ ਦੇ ਚੁੱਕੇ ਆ, ਤਾਂ ਪੰਜ ਮੈਂਬਰੀ ਕਮੇਟੀ ਦਾ ਕੀ ਰੂਪਰੇਖਾ ਹੋਏਗੀ, ਕੀ ਕੰਮ ਕਰਨਗੇ?
ਅਹ ਦੇਖੋ, ਦੋ ਦਸੰਬਰ ਵੀਹ ਸੌ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ ਸੱਤ ਮੈਂਬਰੀ ਕਮੇਟੀ Akali Dal ਦੀ ਭਰਤੀ ਵਾਸਤੇ ਨਿਯਤ ਕੀਤੀ ਸੀ ਔਰ ਤਕਰੀਬਨ ਢਾਈ ਮਹੀਨੇ ਦਾ ਸਮਾਂ ਗੁਜ਼ਰ ਚੱਲਿਆ ਔਰ ਉਸ ਕਮੇਟੀ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਬਹੁਤ ਢਿੱਲੀ ਰਹੀ ਹੈ। ਔਰ ਪਿਛਲੇ ਦਿਨ ਹੀ ਸਾਨੂੰ ਉਹਨਾਂ ਨੇ ਕਾ ਕੇ ਪੱਤਰ ਸੌਂਪਿਆ ਕਿ Akali Dal ਵੱਲੋਂ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਸਹਿਯੋਗ ਨਹੀਂ ਕੀਤਾ ਜਾ ਰਿਹਾ, ਕਿ ਅਸੀਂ ਸਹਿਯੋਗ ਕਰਨ ਵਾਸਤੇ ਕੋਈ ਹੁਕਮ ਜਾਰੀ ਨਹੀਂ ਕੀਤਾ ਕਿ ਸਹਿਯੋਗ ਲੈਣਾ ਹੈ, ਬਲਕਿ ਇਹਨਾਂ ਨੂੰ ਆਪਣਾ ਕਾਰਜ ਜਿਹੜਾ ਉਹ ਕਰਨ ਵਾਸਤੇ ਕਿਹਾ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹ ਭਰਤੀ ਪ੍ਰਕਿਰਿਆ ਸ਼ੁਰੂ ਕਰੇ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲੇ ਸਾਡੇ ਕੋਲ ਨਹੀਂ ਪਹੁੰਚਾ। ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜੋ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਹੁਕਮ ਹੋਇਆ ਸੀ ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ ਪੰਜ ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ ਇੱਕ ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏ।
ਇੱਕ ਸਿੰਘ ਸਾਹਿਬ, ਤੁਸੀਂ ਕਿਹਾ ਸੀ ਕਿ ਭਰਤੀ ਮੁਹਿੰਮ ਜਿਹੜੀ ਹੈ ਪੰਜ ਮੈਂਬਰੀ ਕਮੇਟੀ ਦੇ ਜ਼ਰੀਏ ਹੋਏਗੀ, ਪਰ ਭਰਤੀ ਮੁਹਿੰਮ ਤਾਂ ਆਲਰੇਡੀ ਸ਼ੁਰੂ ਹੋ ਚੁੱਕੀ ਹੈ, ਉਹ ਤਾਂ ਲਗਭਗ ਖਤਮ ਹੋਣ ਵਾਲੀ ਹੈ।
ਦੇਖੋ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਪ੍ਰਕਿਰਿਆ ਆਰੰਭ ਕਰਨੀ ਹੈ, ਉਹ ਹਾਲੇ ਆਰੰਭ ਨਹੀਂ ਹੋਈ। ਇਸੇ ਲਈ ਕਹਿ ਰਹੇ ਹਾਂ ਕਿ ਉਹ ਪੰਜ ਮੈਂਬਰ ਜਿਹੜੇ ਬਚੇ ਨੇ ਉਹ ਭਰਤੀ ਪ੍ਰਕਿਰਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਆਰੰਭ ਕਰਨ।
ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਨੂੰ ਲੈ ਕੇ ਵੀ ਕਾਫੀ ਇੰਤਜ਼ਾਰ ਹੋ ਰਿਹਾ, ਮੀਟਿੰਗ ਕਦੋਂ ਤੱਕ ਹੋਣ ਦੀ ਉਮੀਦ ਹੈ?
ਬਸ ਕੋਈ ਦੋ ਚਾਰ ਦਿਨਾਂ 'ਚ ਕੋਸ਼ਿਸ਼ ਹੈ ਕਿ ਮੀਟਿੰਗ, ਕਿਉਂਕਿ ਕੁਝ ਸਮਾਗਮ ਐਸੇ ਚੱਲ ਰਹੇ ਨੇ ਔਰ ਸਿੰਘ ਸਾਹਿਬਾਨ ਆਲ ਓਵਰ ਰਾਜਸਥਾਨ ਮਸਕੀਨ ਜੀ ਹੋਰਾਂ ਦੀ ਬਰਸੀ ਤੇ ਆਪਣਾ ਫਰਜ਼ ਸਮਝ ਕੇ ਸਾਰੇ ਅਸੀਂ ਜਾਂਦੇ ਹਾਂ ਤੇ ਉੱਥੇ ਗਏ ਹੋਣ ਕਰਕੇ ਸ਼ਾਇਦ ਦੋ ਚਾਰ ਦਿਨ 'ਚ ਮੀਟਿੰਗ ਜਿਹੜੀ ਹੈ ਉਹ ਅਸੀਂ ਅਰੇਂਜ ਕਰ।
ਇੱਕ ਸਿੰਘ ਸਾਹਿਬ, ਪੰਥਕ ਗਲਿਆਰਿਆਂ ਦੇ ਵਿੱਚ ਚਰਚਾਵਾਂ ਨੇ ਕਿ ਤੁਹਾਨੂੰ ਵੀ ਹਟਾਏ ਜਾਣ ਦੀ ਤਿਆਰੀ ਹੋ ਰਹੀ ਹੈ, ਕੁਝ ਚਿਹਰਿਆਂ ਦਾ ਵੀ ਜ਼ਿਕਰ ਹੋ ਰਿਹਾ ਕਿ ਉਹ ਅਗਲੇ ਸਿੰਘ ਸਾਹਿਬਾਨ ਹੋ ਸਕਦੇ ਆ।
ਦੇਖੋ, ਇਹ ਚਰਚਾਵਾਂ ਤਾਂ ਹਮੇਸ਼ਾ ਚੱਲਦੀਆਂ ਨੇ, ਮੀਡੀਆ ਦੇ ਰਾਹੀਂ ਅਸੀਂ ਵੀ ਸੁਣਦੇ ਹਾਂ। ਜੇਕਰ ਸਾਡੀ ਸੇਵਾ ਸਮਾਪਤ ਹੋ ਜਾਂਦੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ, ਤੇ ਜੇ ਕਰਨੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ। ਇਸ ਘਰ ਵਿੱਚ ਮੈਂ ਇੱਕ ਗੱਲ ਜ਼ਰੂਰ ਮੀਡੀਆ ਦੇ ਰਾਹੀਂ ਕਹਿ ਦਿਆਂ ਕਿ ਇਸ ਘਰ ਵਿੱਚ ਦਾਅਵੇ ਨਹੀਂ ਚੱਲਦੇ, ਇਸ ਘਰ ਵਿੱਚ ਗੁਰੂ ਦੀ ਕਿਰਪਾ ਹੋਵੇ ਤਾਂ ਸੇਵਾ ਮਿਲਦੀ ਹੈ, ਤੇ ਜਿੰਨਾ ਹੁਕਮ ਹੋਏਗਾ ਉਹ ਨਹੀਂ ਕਰਾਂਗੇ।
ਤਾਂ ਜਿਹੜਾ ਧਾਮੀ ਸਾਹਿਬ ਦਾ ਅਸਤੀਫਾ ਸੀ ਉਹਨੂੰ ਲੈ ਕੇ ਕੋਈ ਕੱਲ ਚਰਚਾ ਹੋਈ ਉਹਨਾਂ ਦੇ ਨਾਲ?
ਦੇਖੋ, ਮੈਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਉਹਨਾਂ ਨੂੰ ਕਿਹਾ ਹੈ ਕਿ ਤੁਹਾਡੇ ਵਰਗੇ ਲੋਕਾਂ ਦੀ ਸਿੱਖ ਪੰਥ ਨੂੰ, ਸ਼੍ਰੋਮਣੀ ਕਮੇਟੀ ਨੂੰ, ਅਕਾਲ ਤਖਤ ਸਾਹਿਬ ਨੂੰ ਬਹੁਤ ਜ਼ਰੂਰਤ ਹੈ ਔਰ ਆਪਣੇ ਅਸਤੀਫੇ ਤੇ ਵਿਚਾਰ ਕਰ।
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਸੇਵਾ ਮੁਕਤੀ ਤਾਂ ਕਰ ਦਿੱਤੀ ਗਈ ਹੈ, ਪਰ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਿਹਾ ਹੈ। ਇਹ ਵੀ ਕਿਹਾ ਜਾ ਰਿਹਾ ਕਿ ਇਹ ਅਕਾਲ ਤਖਤ ਵਰਸਸ ਸੁਖਬੀਰ Badal ਨਹੀਂ ਹੈ, ਇਹ ਧਰਮ ਦੀ ਲੜਾਈ ਹੈ।
ਦੇਖੋ, ਜਿਹੜਾ ਫਸੀਲ ਤੋਂ ਐਲਾਨ ਕੀਤਾ ਹੋਇਆ ਸੀ, ਗਿਆਨੀ ਹਰਪ੍ਰੀਤ ਸਿੰਘ ਜੀ ਉਹਦਾ ਹਿੱਸਾ ਸੀਗੇ ਔਰ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਪਰ ਉਹ ਹੁਣ ਆਜ਼ਾਦ ਹੋ ਕੇ ਤੇ ਉਹ ਆਪਣਾ ਵਿਚਰ ਰਹੇ ਨੇ।
ਆਖਰੀ ਸਵਾਲ, ਕਿਸੇ ਤਰ੍ਹਾਂ ਦੀ ਕੋਈ ਚਿੰਤਾ, ਜਿਸ ਤਰ੍ਹਾਂ ਚਰਚਾਵਾਂ ਨੇ ਕਿ ਤੁਹਾਨੂੰ ਹਟਾਉਣ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ?
ਮੈਂ ਕੱਪੜੇ ਬੈਗ 'ਚ ਪਾਏ ਹੋਏ ਨੇ।
ਉੱਥੇ ਹੀ ਐਸਜੀਪੀਸੀ ਦੇ ਮੈਂਬਰ ਭਾਈ ਮਨਜੀਤ ਸਿੰਘ ਨੇ ਜਥੇਦਾਰ ਦੇ ਬਿਆਨ ਦਾ ਸਵਾਗਤ ਕੀਤਾ ਹੈ। ਉਹਨਾਂ ਕਿਹਾ ਹੈ ਕਿ ਜਥੇਦਾਰ ਸਾਹਿਬ ਦੇ ਵੱਲੋਂ ਜੋ ਕਿਹਾ ਗਿਆ ਹੈ ਕਿ ਉਹ ਦੋ ਦਸੰਬਰ ਵਾਲੇ ਫੈਸਲੇ ਇਨ ਬਿਨ ਲਾਗੂ ਜ਼ਰੂਰ ਕਰਵਾਉਣਗੇ, ਇਸ ਬਿਆਨ ਦੀ ਉਹਨਾਂ ਦੇ ਵੱਲੋਂ ਸ਼ਲਾਘਾ ਕੀਤੀ ਗਈ ਤੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ gianiraghbirsingh ਨੇ ਜੋ ਬਿਆਨ ਦਿੱਤਾ ਹੈ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਵਾਲੀ ਹੈ ਉਹੋ ਹੀ ਵੈਲਿਡ ਆ ਔਰ ਉਹੋ ਹੀ ਉਹਨਾਂ ਵਿੱਚੋਂ ਕਿਸੇ ਨੂੰ ਅੱਗੇ ਜਿਹੜਾ ਆਗੂ ਲਾਇਆ ਜਾਊਗਾ ਤੇ ਭਰਤੀ ਜਿਹੜੀ ਆ ਉਹ ਸ਼ੁਰੂ ਕਰਾਈ ਜਾਊਗੀ। ਤੇ ਪਿਛਲੀ ਜਿਹੜੀ ਭਰਤੀ ਹੋਈ ਆ ਉਹ ਸਾਰੀ ਭਰਤੀ ਜਿਹੜੀ ਆ ਉਹਨਾਂ ਨੇ ਰੱਦ ਕਰ ਦਿੱਤੀ ਹੈ। ਔਰ ਨਾਲ ਦੀ ਨਾਲ ਜਦੋਂ ਉਹਨਾਂ ਨੂੰ ਇਹ ਗੱਲ ਪੁੱਛੀ ਗਈ ਹੈ ਕਿ ਤੁਹਾਡੇ ਵੀ ਆਂਦੇ ਆ ਤਿਆਰੀ ਆ, ਤਾਂ ਉਹਨਾਂ ਨੇ ਕਿਹਾ ਮੈਂ ਆਪਣਾ ਬੈਗ ਜਿਹੜਾ ਹੈ ਉਹ ਬੰਨ੍ਹ ਕੇ ਰੱਖਿਆ ਹੈ। ਲੇਕਿਨ ਦੋ ਤਰੀਕ ਦੇ ਜਿੰਨੇ ਫੈਸਲੇ ਹੋਏ ਆ ਉਹ ਸਾਰੇ ਫੈਸਲੇ ਇਨ ਬਿਨ ਲਾਗੂ ਹੋਣਗੇ ਔਰ ਉਹ ਜਿਹੜੇ ਦੋ ਤਰੀਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਵਜ਼ੀਰ ਤੋਂ ਹੋਏ ਆ। ਸੋ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਉਹਨਾਂ ਨੇ ਇਸ ਵੇਲੇ ਬਿਆਨ ਦਿੱਤਾ, ਹੁਕਮ ਦਿੱਤਾ, ਉਹਦੀ ਸ਼ਲਾਘਾ ਕਰਦਾ। ਤੇ ਪੰਜ ਮੈਂਬਰੀ ਕਮੇਟੀ ਜਿਹੜੀ ਰਹਿ ਗਈ ਆ, ਦੋ ਮੈਂਬਰ ਸਾਹਿਬਾਨ ਤੋਂ ਚੋਂ ਅਸਤੀਫਾ ਦੇ ਗਏ ਨੇ, ਧਾਮੀ ਸਾਹਿਬ ਤੇ ਬਡੂੰਗਰ ਸਾਹਿਬ, ਤੇ ਜਿਹੜੀ ਪੰਜ ਮੈਂਬਰੀ ਕਮੇਟੀ ਆ ਉਹੋ ਹੀ ਉਹਨਾਂ ਨੇ ਕਿਹਾ ਹੈ ਕਿ ਉਹ ਵੈਲਿਡ ਆ, ਉਹਦੇ ਵਿੱਚੋਂ ਹੀ ਇੱਕ ਆਗੂ ਲਾਇਆ ਜਾਊਗਾ। ਸੋ ਉਹ ਜਲਦੀ ਤੋਂ ਜਲਦੀ ਜਿਹੜੀ ਆਪਣੀ ਭਰਤੀ ਦੀ ਪ੍ਰਕਿਰਿਆ ਹੈ ਉਹਨੂੰ ਸ਼ੁਰੂ ਕੀਤਾ ਜਾਵੇ ਤੇ ਸਾਰੇ ਖਾਲਸਾ ਪੰਥ ਨੂੰ ਆਵਾਜ਼ ਦੇ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਪਣੀ ਸਰਪ੍ਰਸਤੀ ਹੇਠ ਜਿਹੜੀ ਆ ਸ਼੍ਰੋਮਣੀ Akali Dal ਦੀ ਭਰਤੀ ਕਰਾਈ ਜਾਵੇ, ਤਾਂ ਕਿ ਸਾਰੇ ਜਥੇਬੰਦੀਆਂ ਔਰ ਸਾਰਾ ਪੰਥ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਇਕੱਠੇ ਹੋਵੇ ਤੇ ਸ਼੍ਰੋਮਣੀ Akali Dal ਜਿਹੜਾ ਹੈ ਮਜ਼ਬੂਤ ਹੋਵੇ। ਇੱਕ ਜਿਹੜੀ ਆ ਰੀਜਨਲ ਪਾਰਟੀ ਆ, ਪੰਥ ਦੀ ਪਾਰਟੀ ਆ, ਪੰਜਾਬ ਦੀ ਪਾਰਟੀ ਆ, ਸਰਬ ਸਾਂਝੀਵਾਲਤਾ ਦੀ ਪਾਰਟੀ ਆ ਔਰ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਆ। ਸੋ ਮੈਂ ਸਿੰਘ ਸਾਹਿਬ ਦੇ ਬਿਆਨ ਦਾ ਜਿਹੜਾ ਹੈ ਉਹ ਸਵਾਗਤ ਕਰਦਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ gianiraghbirsingh ਨੇ ਜੋ ਬਿਆਨ ਦਿੱਤਾ ਹੈ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਵਾਲੀ ਹੈ ਉਹੋ ਹੀ ਵੈਲਿਡ ਆ ਔਰ ਉਹੋ ਹੀ ਉਹਨਾਂ ਵਿੱਚੋਂ ਕਿਸੇ ਨੂੰ ਅੱਗੇ ਜਿਹੜਾ ਆਗੂ ਲਾਇਆ ਜਾਊਗਾ ਤੇ ਭਰਤੀ ਜਿਹੜੀ ਆ ਉਹ ਸ਼ੁਰੂ ਕਰਾਈ ਜਾਊਗੀ। ਤੇ ਪਿਛਲੀ ਜਿਹੜੀ ਭਰਤੀ ਹੋਈ ਆ ਉਹ ਸਾਰੀ ਭਰਤੀ ਜਿਹੜੀ ਆ ਉਹਨਾਂ ਨੇ ਰੱਦ ਕਰ ਦਿੱਤੀ ਹੈ। ਔਰ ਨਾਲ ਦੀ ਨਾਲ ਜਦੋਂ ਉਹਨਾਂ ਨੂੰ ਇਹ ਗੱਲ ਪੁੱਛੀ ਗਈ ਹੈ ਕਿ ਤੁਹਾਡੇ ਵੀ ਆਂਦੇ ਆ ਤਿਆਰੀ ਆ, ਤਾਂ ਉਹਨਾਂ ਨੇ ਕਿਹਾ ਮੈਂ ਆਪਣਾ ਬੈਗ ਜਿਹੜਾ ਹੈ ਉਹ ਬੰਨ੍ਹ ਕੇ ਰੱਖਿਆ ਹੈ। ਲੇਕਿਨ ਦੋ ਤਰੀਕ ਦੇ ਜਿੰਨੇ ਫੈਸਲੇ ਹੋਏ ਆ ਉਹ ਸਾਰੇ ਫੈਸਲੇ ਇਨ ਬਿਨ ਲਾਗੂ ਹੋਣਗੇ ਔਰ ਉਹ ਜਿਹੜੇ ਦੋ ਤਰੀਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਵਜ਼ੀਰ ਤੋਂ ਹੋਏ ਆ। ਸੋ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਉਹਨਾਂ ਨੇ ਇਸ ਵੇਲੇ ਬਿਆਨ ਦਿੱਤਾ, ਹੁਕਮ ਦਿੱਤਾ, ਉਹਦੀ ਸ਼ਲਾਘਾ ਕਰਦਾ। ਤੇ ਪੰਜ ਮੈਂਬਰੀ ਕਮੇਟੀ ਜਿਹੜੀ ਰਹਿ ਗਈ ਆ। ਦੋ ਮੈਂਬਰ ਸਾਹਿਬਾਨ ਤੋਂ ਚੋਂ ਅਸਤੀਫਾ ਦੇ ਗਏ ਨੇ, ਧਾਮੀ ਸਾਹਿਬ ਤੇ ਬਡੂੰਗਰ ਸਾਹਿਬ, ਤੇ ਜਿਹੜੀ ਪੰਜ ਮੈਂਬਰੀ ਕਮੇਟੀ ਆ ਉਹੋ ਹੀ ਉਹਨਾਂ ਨੇ ਕਿਹਾ ਹੈ ਕਿ ਉਹ ਵੈਲਿਡ ਆ, ਉਹਦੇ ਵਿੱਚੋਂ ਹੀ ਇੱਕ ਆਗੂ ਲਾਇਆ ਜਾਊਗਾ। ਸੋ ਉਹ ਜਲਦੀ ਤੋਂ ਜਲਦੀ ਜਿਹੜੀ ਪਰ ਆਪਣੀ ਭਰਤੀ ਦੀ ਪ੍ਰਕਿਰਿਆ ਹੈ ਉਹਨੂੰ ਸ਼ੁਰੂ ਕੀਤਾ ਜਾਵੇ ਤੇ ਸਾਰੇ ਖਾਲਸਾ ਪੰਥ ਨੂੰ ਆਵਾਜ਼ ਦੇ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਪਣੀ ਸਰਪ੍ਰਸਤੀ ਹੇਠ ਜਿਹੜੀ ਆ ਸ਼੍ਰੋਮਣੀ Akali Dal ਦੀ ਭਰਤੀ ਕਰਾਈ ਜਾਵੇ, ਤਾਂ ਕਿ ਸਾਰੇ ਜਥੇਬੰਦੀਆਂ ਔਰ ਸਾਰਾ ਪੰਥ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਇਕੱਠੇ ਹੋਵੇ ਤੇ ਸ਼੍ਰੋਮਣੀ Akali Dal ਜਿਹੜਾ ਹੈ ਮਜ਼ਬੂਤ ਹੋਵੇ। ਇੱਕ ਜਿਹੜੀ ਆ ਰੀਜਨਲ ਪਾਰਟੀ ਆ, ਪੰਥ ਦੀ ਪਾਰਟੀ ਆ, ਪੰਜਾਬ ਦੀ ਪਾਰਟੀ ਆ, ਸਰਬ ਸਾਂਝੀਵਾਲਤਾ ਦੀ ਪਾਰਟੀ ਆ ਔਰ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਆ। ਸੋ ਮੈਂ ਸਿੰਘ ਸਾਹਿਬ ਦੇ ਬਿਆਨ ਦਾ ਜਿਹੜਾ ਹੈ ਉਹ ਸਵਾਗਤ ਕਰਦਾ।